ਮੇਰੀ ਗੱਲ ਸੁਣੋ।
ਹਾਂਜੀ।
ਕੁੜੀ ਨੂੰ ਲੈਣ ਜਾਣਾ ਵਾ।
ਆਹੋ।
ਤੁਸੀਂ ਲੇਟ ਹੋ ਗਏ ਇੰਨੇ।
ਉਹ ਲੇਟ ਫਿਰ 10 ਮਿੰਟ ਲੱਗ ਹੀ ਜਾਂਦੇ ਆ ਤਿਆਰ ਤੁਰ ਹੁੰਦੇ ਆ।
ਦੱਸ।
ਆ ਵੇਖ ਲਾ, ਬੰਨ੍ਹ ਲਿਆ ਪਰਨਾ ਪੁਰਨਾ।
ਤੇ ਮੇਰੀ ਗੱਲ ਸੁਣੋ, ਫਿਰ ਗੱਡੀ ਲੈ ਜਾਓ।
ਹੈਂ?
ਗੱਡੀ ਲੈ ਜਾਓ।
ਉਹ ਨਹੀਂ ਯਾਰ, ਗੱਡੀ ਤੇ ਮੈਨੂੰ ਪੈਂਦਾ ਵਾ ਝਾਕਾ, ਤੇ ਮੈਂ ਮੋਟਰਸਾਈਕਲ ਲੈ ਜਾਣਾ ਵਾ।
ਕਾਹਦਾ ਝਾਕਾ ਪੈਂਦਾ?
ਉਹ ਨਿਆਣੇ ਨੂਣੇ ਕੇ ਚਲਾ ਲੈਂਦੇ ਆ, ਮੇਰੀਆਂ ਨਾ ਥੋੜੀ ਤੈਨੂੰ ਪਤਾ ਨਿਗਾਹ ਦਾ ਕੰਮ ਆ।
ਆਹ ਫਿਰ ਕੀ ਆ, ਹੁਣ ਉਹਨੂੰ ਮੋਟਰਸਾਈਕਲ ਤੇ ਲੈ ਕੇ ਆਓਗੇ ਕੁੜੀ ਨੂੰ?
ਉਹ ਆਹੋ, ਚੱਲ ਕੋਈ ਨਹੀਂ, ਉਹ ਕਿਹੜੀ ਕਦੀ ਵੇਖੀ ਨਹੀਂ ਮੋਟਰਸਾਈਕਲ ਤੇ, ਹੈਂ?
ਚੱਲ ਫਿਰ ਹੌਲੀ ਹੌਲੀ ਲੈ ਆਇਓ।
ਆਹੋ, ਚੱਲ ਕੋਈ ਗੱਲ ਨਹੀਂ।
ਤੇ ਉੱਥੇ ਆਓ ਜਰਾ ਕੁ, ਮੇਰੀ ਗੱਲ ਸੁਣੋ ਆਣ ਕੇ।
ਚੱਲ। ਹਾਂ।
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ।
ਦੱਸ।
ਵੀ ਹੁਣ ਤੁਸੀਂ ਲੈਣ ਚੱਲੇ ਜੇ ਗੁਰਲੀਨ ਨੂੰ।
ਆਹੋ।
ਹੁਣ ਇਹ ਨਾ ਹੋਵੇ ਉਹਦਾ ਮਾਂ ਪਿਓ ਤੁਹਾਨੂੰ ਹੁਣ ਇੰਨਾ ਮਨਾਉਣ, ਤੁਸੀਂ ਇਹ ਨਹੀਂ ਮੰਨਣੀ, ਠੀਕ ਵਾ? ਤੁਸੀਂ ਇਹ ਗੱਲ ਕਹਿਣੀ ਆ ਵੀ ਅਸੀਂ ਨਾ ਆਪਣੀ ਧੀ ਨੂੰ ਖੜਨ ਲੱਗੇ ਆ ਬੱਚੇ ਦੇ ਕਰਕੇ। ਤੁਸੀਂ ਕੋਈ ਗੱਲ ਵਾਧਾ ਵੂਧਾ ਨਹੀਂ ਕਰਨਾ। ਜਿੱਦਾਂ ਉਹ ਕਹਿਣਗੇ, ਉਹ ਉਹਨਾਂ ਦੀਆਂ ਗੱਲਾਂ ਨਹੀਂ ਮੰਨਣੀਆਂ। ਜੇ ਮੈਂ ਨਾਲ ਜਾਂਦੀ, ਮੈਂ ਤੇ ਫਿਰ ਆਪੇ ਗੱਲਾਂ ਬਾਤਾਂ ਕਰ ਆਉਣੀਆਂ ਸੀਗੀਆਂ।
ਮੈਂ ਤੈਨੂੰ ਕਿਹਾ ਵੀ ਹੈਗਾ ਸੀ, ਹੈਂ?
ਪਰ ਨਾ ਮੇਰਾ ਜੀ ਨਹੀਂ ਕਰਦਾ, ਪਤਾ ਨਹੀਂ ਕੀ ਗੱਲ ਵਾ।
ਤੂੰ ਆਪੇ ਅੜੀ ਜਾਨੀ ਏਂ ਇੱਥੇ।
ਹੁਣ ਦੋਵੇਂ ਜੀ ਆਏ, ਉਦੋਂ ਤੋਂ ਗੱਲਾਂ ਬਾਤਾਂ ਵਾਹਵਾ ਹੋ ਗਈਆਂ ਸੀ, ਤਾਂ ਕਰਕੇ ਮੇਰਾ ਮਨ ਨਹੀਂ ਕਰਦਾ ਜਾਣ ਨੂੰ। ਚੱਲ ਇੱਕ ਵਾਰੀ ਤੇ ਲਿਆਓ ਹੁਣ ਤੁਸੀਂ, ਫਿਰ ਵੇਖਾਂਗੇ ਬਾਅਦ ਦੀਆਂ ਬਾਅਦ ਵਿੱਚ।
ਗੱਲਾਂ ਬਾਤਾਂ ਵਿਚਾਰਿਆਂ ਕਾਹਦੀਆਂ ਕਰਨੀਆਂ, ਤੈਨੂੰ ਪਤਾ ਤਾਂ ਹੈਗਾ।
ਵਿਚਾਰੇ ਨਹੀਂ ਗੇ ਉਹ, ਬੜੇ ਤੇਜ਼ ਵਾ।
ਉਹ ਜੀਵਨ ਹੈ, ਐਵੇਂ ਨਹੀਂ ਕਰੀ ਜਾਈਦਾ ਹੁੰਦਾ।
ਲੈ ਦੱਸ।
ਐਵੇਂ ਤੁਹਮਤ ਨਹੀਂ ਲਾਈਦੀ ਹੁੰਦੀ ਕਿਸੇ ਤੇ, ਹੈਂ? ਚੰਗੇ ਭਲੇ ਬੰਦੇ ਆ, ਚਲੋ ਸਾਡਾ ਉਹਨਾਂ ਵਿਚਾਰਿਆਂ ਕੀ ਚੁੱਕਿਆ ਵਾ।
ਲੈ ਦੱਸ, ਚੁੱਕਣਾ ਉਹਨਾਂ ਨੇ ਕੀ ਆ, ਪਰ ਨਾ ਉਹਦੀ ਮਾਂ ਬੜੀ ਤੇਜ਼ ਵਾ। ਜੇ ਕੋਈ ਗੱਲਬਾਤ ਉਹੋ ਜਿਹੀ ਕਰੂਗੀ ਨਾ, ਤੇ ਕੋਈ ਜਵਾਬ ਜਵੂਬ ਦੇਣ ਦੀ ਲੋੜ ਨਹੀਂ ਗੀ, ਠੀਕ ਆ?
ਉਹ ਜਵਾਬ
ਬਸ ਤੁਸੀਂ ਇਹ ਕਿਹੋ ਵੀ ਮੇਰੇ ਨਾਲ ਕੋਈ ਗੱਲ ਨਹੀਂ ਕਰਨੀ ਅੱਜ ਤੁਸੀਂ, ਅੱਜ ਮੈਂ ਆਇਆ ਕੁੜੀ ਨੂੰ ਲੈਣ ਤੇ ਬਸ ਲੈ ਕੇ ਤੇ ਚੱਲਿਆ ਵਾਂ, ਤੇ ਅੱਜ ਅਸੀਂ ਕੋਈ ਗੱਲ ਨਹੀਂ ਕਰਨੀ, ਹੱਥ ਜੋੜ ਦਿਓ ਉਹਨਾਂ ਦੇ ਗਾੜੀ।
ਉਹ ਮੈਂ ਤੇ ਫਾਲਤੂ ਗੱਲ ਕਰਦਾ ਹੀ ਨਹੀਂ, ਤੈਨੂੰ ਪਤਾ ਤੇ ਹੈਗਾ ਵਾ ਕਿ ਕੁੜੀ ਨੇ ਤਿਆਰ ਹੋ ਜਾਣਾ, ਮੈਂ ਮੋਟਰਸਾਈਕਲ ਮਗਰ ਪਾਉਣੀ ਤੇ ਕਿੱਥੇ ਲੈ ਆਉਣਾ, ਮੈਂ ਉੱਥੇ ਲੈਣ ਥੋੜਾ ਚੱਲਿਆ ਗਿਆ।
ਤੇ ਨਾਲੇ ਨਾ ਚਾਹ ਪੀ ਕੇ ਉੱਠ ਜਿਓ, ਰੋਟੀ ਰਾਟੀ ਦੇ ਚੱਕਰ 'ਚ ਨਾ ਪੈ ਜਿਓ ਕਿਤੇ।
ਉਹ ਯਾਰ, ਰੋਟੀ ਦਾ ਤਾਂ ਨਿੱਕੇ ਨਿੱਕੇ ਦੇਣਾ ਵਾ, ਹੁਣ ਸਵੇਰੇ ਤੇ ਹੁਣੇ ਰੋਟੀ ਖਾਧੀ, ਜਾ ਕੇ ਫੇਰ ਰੋਟੀ ਖਾਣ ਲੱਗ ਪੈਣਾ ਵਾ, ਤੇਰਾ ਵੀ ਦਿਮਾਗ ਨਾ ਪਤਾ ਨੀ ਕਿੱਥੇ ਚਲ ਗਿਆ ਵਾ।
ਉਹਦੀ ਮਾਂ ਬੜੀ ਤੇਜ਼ ਵਾ, ਮੈਨੂੰ ਪਤਾ ਨਾ ਉਹਦਾ, ਗਾਂਹ ਗਾਂਹ ਹੋ ਕੇ ਕਹਿਣਾ, ਕੋਈ ਨਹੀਂ ਭਾਜੀ ਰੋਟੀ ਖਾ ਕੇ ਜਾਇਓ, ਭਾਜੀ ਐਂ ਕਰਕੇ ਜਾਇਓ, ਬਥੇਰੇ ਕੋਪਲੇ ਮਾਰਦੀ ਹੁੰਦੀ ਹੈ। ਤੇ ਤੁਸੀਂ ਚੁੱਪ ਕਰਕੇ ਉੱਠ ਕੇ ਕੁੜੀ ਨੂੰ ਕਹਿਣਾ ਵੀ ਜਾਂਦਿਆਂ ਕਿਹੋ ਵੀ ਹੋ ਤਿਆਰ ਤੇ ਚਾਹ ਦਾ ਕੱਪ ਪੀਓ ਤੇ ਆ ਜਿਓ ਫਿਰ।
ਇਹ ਤੂੰ ਤੇ ਮੈਨੂੰ ਇਉਂ ਕਹਿੰਦੀ ਮੇਰਾ ਨਿਆਣਾ ਹੁੰਦਾ ਵਾ, ਹੈਂ?
ਚੱਲ ਗੱਲ ਦੱਸਣੀ ਪੈਂਦੀ ਆ।
ਗੱਲ ਦੱਸਣੀ ਨਾ ਪਈ ਸੀ, ਇੰਨੀ ਗੱਲ ਤੇ ਉਹਨੂੰ ਨਹੀਂ ਦੱਸਣੀ ਪਈ ਜਿਹੜਾ ਨਿਆਣਾ ਦੁੱਧ ਪੀਂਦਾ ਵਾ, ਹੈਂ? ਤੂੰ ਤੇ ਸਿਰ ਹੀ ਖਾ ਲਈ ਨੀ ਬੰਦੇ ਦਾ।
ਚੰਗਾ ਬਾਬਾ, ਸਿਰ ਖਾ ਲੈਨੀ ਆ ਮੈਂ।
ਉਹੀ ਗੱਲ।
ਜਾਓ ਜਾਓ ਟਾਈਮ ਨਾਲ।
ਉਹ ਚੱਲਿਆ ਵਾਂ।
ਇਹਨਾਂ ਨੂੰ ਕੀ ਪਤਾ ਵਾ ਵੀ ਮਾਵਾਂ ਧੀਆਂ ਕੀ ਕੁਝ ਕਰ ਸਕਦੀਆਂ ਵਾ। ਅਜੇ ਤੇ ਮੈਨੂੰ ਪੂਰਾ ਯਕੀਨ ਵੀ ਨਹੀਂਗਾ ਵੀ ਬੱਚੇ ਦਾ ਸੱਚ ਵਾ ਕਿ ਝੂਠ ਬੋਲਣ ਡੀਆਂ ਦੋਵੇਂ। ਕੀ ਪਤਾ ਵਾ ਝੂਠ ਬੋਲ ਕੇ ਆਪਣੀ ਧੀ ਨੂੰ ਨਹੀਂ ਘੱਲਣ ਡਈ ਇੱਥੇ। ਕੋਈ ਗੱਲ ਨਹੀਂ, ਆ ਲੈਣ ਦੇ, ਮੈਂ ਵੀ ਟੈਸਟ ਕਰਾਉਂਗੀ ਤੇ ਫੇਰ ਪੱਕਾ ਹੋਊਗਾ ਨਾ ਤੇ ਫੇਰ ਰੱਖੂੰਗੀ ਇਹਨੂੰ ਘਰ ਮੈਂ। ਓਦਾਂ ਮੈਂ ਵੀ ਨਹੀਂ ਰੱਖਣ ਵਾਲੀ, ਜਿੰਨਾ ਮਰਜ਼ੀ ਝੂਠ ਬੋਲ ਲੈਣ ਮਾਵਾਂ ਧੀਆਂ। ਹੁਣ ਵੇਹਨੇ ਆ ਨਾ ਵੀ ਕੀ ਸੱਚ ਵਾ ਤੇ ਕੀ ਝੂਠ ਵਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਪੇ ਹੋ ਜਾਣਾ।
ਵੇਖਾਂ ਕਿੰਨੀ ਵਾਰੀ ਡੱਕਨੀ ਆ ਵੀ ਪੁੱਤ ਕੰਮ ਨਾ ਕਰਿਆ ਕਰ, ਫੇਰ ਨਹੀਂ ਹਟਦੀ।
ਮੰਮੀ, ਕੰਮ ਨਾਲ ਕੁੱਖ ਨਹੀਂ ਫਰਕ ਪੈਂਦਾ ਹੈਗਾ। ਤੁਸੀਂ ਇਵੇਂ ਤੇ ਕਰਦੇ ਹੋ, ਮੈਂ ਆਨੀ ਆ ਵੀ ਚੱਲ ਕੋਈ ਗੱਲ ਨਹੀਂ, ਮੇਰੇ ਹੁੰਦੇ ਤੁਸੀਂ ਸੁੱਖ ਲੈ ਲਓ।
ਲੈ ਮੈਨੂੰ ਸੁੱਖ ਦਈ ਜਾ। ਨਾਲੇ ਮੈਂ ਤੇਰੇ ਡੈਡੀ ਨੂੰ ਫੋਨ ਆਇਆ ਵਾ ਤੇਰੇ ਸਹੁਰੇ ਦਾ, ਕਹਿੰਦਾ ਅੱਜ ਮੈਂ ਆਉਣ ਲੱਗਾ। ਹੁਣ ਇਹ ਨਹੀਂ ਪਤਾ ਵੀ ਦੋਵੇਂ ਜੀ ਆਉਂਦੇ ਆ ਕਿ ਜਾਂ ਇਕੱਲਾ ਆਉਂਦਾ।
ਸੱਚੀ ਡੈਡੀ ਨੂੰ ਫੋਨ ਆਇਆ ਸੀ?
ਆਹੋ ਪੁੱਤ, ਮੈਂ ਕੋਈ ਝੂਠ ਬੋਲਣਾ ਸੀ? ਡੈਡੀ ਤੇਰੇ ਨੇ ਮੈਨੂੰ ਹੁਣੇ ਦੱਸਿਆ ਵਾ।
ਮੰਮੀ, ਆਹ ਤਾਂ ਬੜਾ ਚੰਗਾ ਵਾ। ਹੁਣ ਇੰਨਾ ਨਹੀਂ ਮੈਨੂੰ ਪਤਾ ਹੈਗਾ ਕਿ ਸੱਸ ਮੇਰੀ ਕੀ ਬੋਲਦੀ ਹੈ।
ਗੱਲ ਸੁਣ ਮੇਰੀ, ਜੇ ਕਿਤੇ ਮਹਾਰਾਜ ਕਿਰਪਾ ਕਰੇ ਤੇ ਅਗਲੇ ਤੈਨੂੰ ਕਹਿਣ ਵੀ ਅਸੀਂ ਖੜਨਾ ਵਾ, ਤੇ ਪੁੱਤ ਉੱਥੇ ਜਾ ਕੇ ਕੋਈ ਮਾੜੀ ਚੰਗੀ ਨਹੀਂ ਕਰਨੀ। ਆਪਣੇ ਬਾਰੇ ਨਹੀਂ, ਆਪਣੇ ਬੱਚੇ ਬਾਰੇ ਸੋਚਣਾ ਵਾ। ਆਪਾਂ ਆਪਣੀ ਜ਼ਿੰਦਗੀ ਕੱਢਣੀ ਹੈ, ਕਿਸੇ ਤਰ੍ਹਾਂ ਕੱਢ ਲਈਏ।
ਕੋਈ ਗੱਲ ਨਹੀਂ ਮੰਮੀ, ਤੁਸੀਂ ਮੰਮੀ ਸਿੱਖਿਆ ਮੈਨੂੰ ਵਧੀਆ ਦਿੱਤੀ ਆ ਵੀ ਸੱਸ ਮਾਂ ਅੱਗੇ ਨਹੀਂ ਬੋਲਣਾ ਹੈਗਾ, ਤੇ ਨਾਲੇ ਮੈਂ ਨਹੀਂ ਬੋਲਦੀ ਹੈਗੀ। ਹੁਣ ਤੁਹਾਨੂੰ ਪਤਾ ਵਾ ਇਹ ਬੱਚੇ ਕਰਕੇ ਤੇ ਮੈਨੂੰ ਦਿਨ ਕੱਢਣੇ ਹੀ ਪੈਣੇ ਆ ਉੱਥੇ।
ਚੱਲ ਕੋਈ ਨਹੀਂ ਪੁੱਤ, ਵੇਖੀ ਮਹਾਰਾਜ ਨੇ ਸਾਰੇ ਕੰਮ ਸਿੱਧੇ ਕਰ ਦੇਣੇ ਆ। ਮੈਂ ਤੇ ਇਹੋ ਹੀ ਆਨੀ ਆ ਵੀ ਇਹ ਆਉਣ ਤੇ ਧੀਏ ਤੈਨੂੰ ਆਪਣੇ ਘਰ ਲੈ ਜਾਣ, ਤੇ ਚੱਲ ਮੇਰੀ ਧੀ ਦੀ ਜਿੱਦਾਂ ਦੀ ਵੀ ਜ਼ਿੰਦਗੀ ਹੈਗੀ ਆ ਆਪਣੇ ਘਰ ਕੱਟੇਂਗੀ, ਹੈਂ।
ਚੱਲ ਕੋਈ ਗੱਲ ਨਹੀਂ ਮੰਮੀ, ਉਹ ਤਾਂ ਵਾਹਿਗੁਰੂ ਨੂੰ ਜੋ ਮਨਜ਼ੂਰ ਸੀ ਨਾ ਉਹ ਤਾਂ ਹੋ ਗਿਆ। ਮੈਂ ਇਹ ਆਨੀ ਆ ਕਿ ਚੱਲ ਜਿਹੜਾ ਆਉਣ ਵਾਲਾ ਬੱਚਾ ਨਾ ਇਹ ਤੰਦਰੁਸਤ ਰਹੇ।
ਬਾਕੀ ਹੋਰ ਇੱਕ ਦਿਨ ਦੱਸਾਂ, ਉਹਦਾ ਹੀ ਉਹ ਪੁੱਤ, ਉਹਨੂੰ ਉਹ ਸਾਰੀ ਉਮਰ ਨਹੀਂ ਭੁੱਲਣਾ, ਭੁੱਲਣਾ ਉਹ ਤੈਨੂੰ ਵੀ ਨੀ ਗਾ ਹੈਗਾ। ਪਰ ਇਹ ਆ ਵੀ ਮਾਂ ਵਾ, ਆਂਦਰਾਂ ਨੇ, ਉਹਨੂੰ ਦੁੱਖ ਤਾਂ ਉਹਦਾ ਲੱਗਣਾ ਹੀ ਆ। ਉਹਨੂੰ ਤਾਂ ਤੁਰਿਆ ਫਿਰਦਾ ਇੱਧਰ ਉੱਧਰ ਹੁੰਦਾ ਸਾਰਾ ਅੱਖਾਂ ਅੱਗੇ ਰਹਿਣਾ। ਪੁੱਤ ਜੇ ਕਿਤੇ ਕੋਈ ਵੀ ਕਿਤੇ ਖਪੀ ਤਪੀ ਕੋਈ ਗੱਲ ਕਰੇ ਨਾ, ਤੇ ਮੇਰੀ ਧੀ ਨੇ ਉਹ ਵੀ ਢਿੱਡ 'ਚ ਹੀ ਪਾ ਲੈਣੀਆਂ ਨੇ।
ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਨੀ ਕੋਈ ਵੀ ਸ਼ਿਕਾਇਤ ਦਾ ਮੌਕਾ ਆਉਂਦਾ ਜੇ ਮੈਨੂੰ ਉਹ ਲੈ ਜਾਣਗੇ।
ਬਾਕੀ ਮੈਂ ਤੇਰੇ ਡੈਡੀ ਨੂੰ ਨਾ ਆਪ ਨਹੀਂ ਮੈਂ ਜਾਣਾ, ਮੁੜ ਕੇ ਪਤਾ ਲੋਕ ਕੀ ਕਹਿ ਦਿੰਦੇ, ਮਾਂ ਆਈ ਆ ਇਹ ਸਿਖਾਲ ਗਈ ਨਾ। ਤਾਂ ਤੈਨੂੰ ਮੈਂ ਬਹੁਤਾ ਫੋਨ ਹੀ ਲਾਉਣਾ, ਤੇਰੇ ਡੈਡੀ ਦੀ ਗੱਲ ਤੇਰੇ ਨਾਲ ਕਰਾਉਂਦੀ ਰਿਹਾ ਕਰਾਂਗੀ, ਚੰਗਾ? ਤੇ ਜੇ ਕਿਤੇ ਜੀ ਕੀਤਾ ਤੇ ਆਪ ਵੀ ਲਾ ਲਿਆ।
ਮੰਮੀ, ਤੁਸੀਂ ਏਦਾਂ ਕਰਿਆ ਕਰਿਓ, ਤੁਸੀਂ ਆਪ ਆ ਜਾਇਆ ਕਰਿਓ ਹਾਂ।
ਚੱਲ ਕੋਈ ਨਹੀਂ, ਮੈਨੂੰ ਆਉਣ ਦਾ ਡਰ ਥੋੜਾ, ਮੈਂ ਤੇਰੀ ਸੱਸ ਨੇ ਅੱਗੇ ਬੜੀਆਂ ਗੱਲਾਂ ਬਾਤਾਂ ਕੀਤੀਆਂ, ਮੈਂ ਥੋੜਾ ਜਿਹਾ ਹਿਸਾਬ ਨਾਲ ਵੀ ਚੱਲ ਜਾਂਗੀ ਨਾ ਤੇ ਮੇਰੀ ਧੀ ਦਾ ਘਰ ਵਸਦਾ ਰਹਿ ਜਾਏਗਾ।
ਚਲੋ ਕੋਈ ਗੱਲ ਨਹੀਂ ਮੰਮੀ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਨਾ ਤੁਸੀਂ ਉਦਾਂ ਹੀ ਕਰ ਲਿਓ।
ਤੇ ਪੁੱਤ ਆਪਣਾ ਕੰਮ ਵੀ ਕਰੀ ਤੇ ਪਰਹੇਜ਼ ਨਾਲ ਧਿਆਨ ਨਾਲ ਕਰੀ, ਆਪਣਾ ਆਪ ਵੀ ਸੋਚੀ ਜਾਵੇ, ਚੰਗਾ?
ਕੋਈ ਗੱਲ ਨਹੀਂ ਮੰਮੀ।
ਆਹ ਚੱਲ ਮੇਰੀ ਧੀ, ਆ ਥੋੜਾ ਜਿਹਾ ਕੰਮ ਕਾਰ ਕਰ ਲਈਏ। ਉਦਾਂ ਤੇ ਆ ਕੱਪੜਾ ਕੁੱਪੜੇ ਹੁਣ ਪਾਏ ਆ, ਹੁਣ ਇਹੋ ਹੀ ਰਹਿਣ ਦੀ, ਠੰਡ ਬੜੀ ਆ, ਕਿਤੇ ਭੈਣਾ ਬਿਮਾਰ ਨਾ ਹੋ ਜੀ।
ਠੀਕ ਹੈ ਮੰਮੀ।
ਹੈਂ, ਚੱਲ ਆ ਜਾ।
ਲਵ ਪੁੱਤ, ਤੂੰ ਕਿੱਥੋਂ ਆਇਆ ਵਾ?
ਮੈਂ ਮੰਮੀ ਜੀ ਕਾਲਜ ਤੋਂ ਆਇਆ ਜੀ।
ਕਾਲਜ ਕੀ ਕਰਨ ਚਲ ਗਿਆ ਕਿ ਟਾਈਮ ਨਾਲ ਤੂੰ?
ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਹੁਣ ਅਗਲੇ ਮਹੀਨੇ ਮੇਰੇ ਪੇਪਰ ਸਟਾਰਟ ਆ।
ਆਹੋ।
ਉਹ ਰੋਲ ਨੰਬਰ ਮਿਲਣਾ ਹੀ ਤੇ ਮੈਂ ਚਲੋ ਟਾਈਮ ਨਾਲ ਹੀ ਜਾਂਦੇ ਆ।
ਚੱਲ ਵਧੀਆ ਹੋ ਗਿਆ, ਲੈ ਆ। ਹੈਂ?
ਹਾਂਜੀ, ਤੇ ਤੁਹਾਨੂੰ ਮੈਂ ਤਦ ਕਰਕੇ ਨਹੀਂ ਠਾਲਿਆ ਹੈਗਾ, ਮੈਂ ਤੁਸੀਂ ਰੈਸਟ ਕਰਨ ਡੇ ਜੇ ਤੇ ਰਾਤ ਨੂੰ ਵੀ ਸਭ ਤੋਂ ਬਾਅਦ ਤੇ ਤੁਸੀਂ ਫੁਲਕਾ ਪਾਣੀ ਛਕਾ ਕੇ ਸੌਣਾ ਹੁੰਦਾ ਵਾ।
ਚੱਲ ਫਿਰ ਕੀ ਆ ਪੁੱਤ, ਤੂੰ ਮੈਨੂੰ ਠਾਲ ਦਿੰਦਾ, ਮੈਂ ਤੈਨੂੰ ਚਾਹ ਪਾਣੀ ਬਣਾ ਕੇ ਦਿੰਦੀ, ਰੋਟੀ ਪਕਾ ਦਿੰਦੀ। ਭੁੱਖਾ ਹੀ ਆ ਸਵੇਰ ਦਾ?
ਉਹ ਨਹੀਂ, ਮੈਂ ਚਾਹ ਆਪੇ ਬਣਾ ਕੇ ਮੰਮੀ ਜੀ ਪੀ ਗਿਆ।
ਪੀ ਗਿਆ ਸੀਗਾ?
ਹਾਂਜੀ, ਹਾਂਜੀ।
ਤੇ ਕੁਛ ਖਾਧਾ ਕਿ ਨਹੀਂ ਖਾਧਾ ਮੁੜ ਕੇ?
ਮੈਂ ਤੁਹਾਨੂੰ ਪਤਾ ਕੰਟੀਨ ਤੋਂ ਇਹਦਾ ਘੱਟ ਹੀ ਖਾਂਦਾ ਹੁੰਦਾ।
ਕੀ ਖਾਧਾ ਫਿਰ?
ਹੁਣ ਭੁੱਖ ਬੜੀ ਲੱਗੀ ਆ, ਏਦਾਂ ਵੀ ਰੋਟੀ ਤੁਸੀਂ ਤਿਆਰ ਕਰੋ, ਰੋਟੀ ਖਾਈਏ।
ਰੋਟੀ ਬਣੀ ਆ ਤੇ ਰੋਟੀ ਖਾ ਲਾ ਆਣ ਕੇ।
ਠੀਕ ਆ।
ਆਹੋ।
ਤੇ ਮਾਮੀ ਜੀ, ਮਾਮਾ ਜੀ ਕਿੱਥੇ ਨੇ? ਕੰਮ ਹੀ ਥੋੜਾ ਜਿਹਾ ਉਹਨਾਂ ਨਾਲ।
ਮਾਮਾ ਜੀ ਤੇਰੇ ਨਾ ਉਹ ਗਏ ਆ ਗੁਰਲੀਨ ਦੇ ਪਿੰਡ।
ਗੁਰਲੀਨ ਦੇ ਪਿੰਡ?
ਆਹੋ ਪੁੱਤ।
ਕਿਉਂ?
ਉਹ ਨਾ ਲੈਣ ਹੀ ਗਏ ਆ, ਸਮਝ ਲਾ ਉਹਨੂੰ।
ਅੱਛਾ ਮਾਮੀ ਜੀ, ਚਲੋ ਆਹ ਤੇ ਵਧੀਆ ਵਾ। ਮੈਂ ਤਾਂ ਤੁਹਾਨੂੰ ਵੈਸੇ ਅੱਗੇ ਕਹਿਣਾ ਚਾਹੁੰਦਾ ਹਾਂ ਕਿ ਗੁਰਲੀਨ ਭਾਬੀ ਤੋਂ ਬਗੈਰ ਘਰ ਸੁੰਨਾ ਜਿਹਾ ਲੱਗਦਾ ਵਾ। ਚਲੋ ਉਹ ਵੀ ਇੱਕ ਘਰ ਦੇ ਹੱਕਦਾਰ ਨੇ।
ਹੱਕਦਾਰ ਤੇ ਚੱਲ ਬਾਅਦ ਦੀਆਂ ਗੱਲਾਂ ਵਾ ਨਾ, ਗੱਲ ਕੋਈ ਹੋਰ ਵੀ ਹੈਗੀ ਆ। ਕੋਈ ਗੱਲ ਨਹੀਂ, ਆਊਗੀ ਨਾ ਗੁਰਲੀਨ ਇੱਥੇ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵਾ। ਠੀਕ ਆ?
ਚਲੋ ਤੁਸੀਂ ਜੋ ਵੀ ਸੋਚਿਆ ਹੋਊਗਾ, ਚੰਗਾ ਹੀ ਸੋਚਿਆ ਹੋਊਗਾ।
ਚੱਲ ਫਿਰ ਨਾ ਛੱਡ ਸਾਰੀਆਂ ਗੱਲਾਂ, ਆ ਪਹਿਲਾਂ ਰੋਟੀ ਖਾ, ਸਵੇਰ ਦਾ ਭੁੱਖਾ ਤੁਰਿਆ ਫਿਰਨ ਡਿਆ ਵਾ।
ਹਾਂ, ਸਹੀ ਗੱਲ ਆ ਮਾਮੀ ਜੀ।
ਆ ਜਾ, ਆ ਜਾ।
ਭੁੱਖ ਬੜੀ ਲੱਗੀ ਜੀ।
ਹੋਰ ਸੁਣਾਓ ਭਾਈ, ਫਿਰ ਤੁਹਾਡਾ ਕੀ ਹਾਲ ਚਾਲ ਆ?
ਬਸ ਠੀਕ ਆ ਭਾਜੀ, ਲੰਘੀ ਜਾਂਦਾ ਟਾਈਮ, ਹਾਲ ਦਾ ਤੁਹਾਨੂੰ ਪਤਾ ਹੀ ਆ।
ਆਹੋ, ਇਹ ਤੇ ਹੈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਠੀਕ ਠਾਕ?
ਹਾਂਜੀ, ਠੀਕ ਆ ਜੀ।
ਇਹ ਆ ਵੀ ਠੰਡ ਬੜੀ ਆ।
ਚਾਹ ਪਾਣੀ ਬਣਾਓ ਪੁੱਤ, ਹੈਂ? ਹਾਂਜੀ। ਹੋਰ ਪਰਿਵਾਰ ਠੀਕ ਆ ਸਾਰਾ?
ਹਾਂਜੀ ਹਾਂਜੀ, ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ। ਚਲੋ ਘੜੀ ਲੰਘਦੀ ਜਾਵੇ।
ਚਲੋ
ਭਾਜੀ, ਮੈਂ ਤੁਹਾਡੇ ਅੱਗੇ ਇਹੋ ਹੀ ਹੱਥ ਜੋੜਦੀ ਆ, ਜੇ ਤੁਸੀਂ ਗੁਰਲੀਨ ਨੂੰ ਲੈਣ ਆਏ ਜੇ ਨਾ, ਜੇ ਕੋਈ ਨਿਆਣ ਸਿਆਣ ਗਲਤੀ ਵੀ ਕਰ ਲੇ ਨਾ, ਤੇ ਮੇਰੀ ਧੀ ਨੂੰ ਮਾਫ ਕਰ ਦਿਓ।
ਹਾਂਜੀ। ਕੋਈ ਨਹੀਂ ਭੈਣ ਜੀ, ਤੁਹਾਡੀ ਧੀ ਬਹੁਤੀ ਨਹੀਂ ਗੀ, ਸਾਡੀ ਵੀ ਕੋਈ ਲੱਗਦੀ ਆ। ਇਸੇ ਕਰਕੇ ਤੇ ਮੈਂ ਲੈਣ ਆਇਆ ਵਾਂ। ਜੇ ਮਾੜੀ ਚੰਗੀ ਗੱਲ ਹੋਵੇ ਜਾਊ, ਮੈਂ ਜੋ ਉੱਥੇ ਹੈਗਾ ਵਾਂ, ਹੈਂ।
ਬਾਕੀ ਚਲੋ, ਜੀਤ ਨਹੀਂ ਕਰਦਾ ਗੱਲ ਕਰਨ ਨੂੰ।
ਹਾਂਜੀ।
ਥੋੜਾ ਜਿਹਾ ਭੈਣ ਜੀ ਦਾ ਸੁਭਾਅ ਕਾਹਲਾ ਵਾ, ਥੋੜਾ ਜਿਹਾ ਤੁਸੀਂ ਉਹਨੂੰ ਵੀ ਸਮਝਾਇਓ ਤੇ ਮੈਂ ਆਪਣੀ ਧੀ ਨੂੰ ਸਮਝਾਵਾਂਗੀ। ਮੇਰੀ ਧੀ ਦੰਦ ਤੋਂ ਦੰਦ ਨਹੀਂ ਚੁੱਕੇਗੀ।
ਵੇਖੋ ਭੈਣ ਜੀ, ਸਾਨੂੰ ਅੱਗੇ ਨਹੀਂ ਗੁਰਲੀਨ ਦਾ ਪਤਾ, ਉਹ ਇਹਨਾਂ ਦੀ ਮੰਮੀ ਦਾ ਥੋੜਾ ਸੁਭਾਅ ਕਾਹਲਾ ਵਾ, ਤੇ ਕੋਈ ਗੱਲ ਨਹੀਂ ਗੀ, ਮੈਂ ਹੋਰ ਸਮਝਾ ਦੂੰ ਜਾ ਕੇ ਉਹਨਾਂ ਨੂੰ।
ਚਲੋ ਅਸੀਂ ਤੇ ਆਹਨੇ ਵੀ ਤੁਸੀਂ ਰਲ ਮਿਲ ਕੇ ਟਾਈਮ ਕੱਟੀ ਜਾਓ।
ਹਾਂਜੀ ਹਾਂਜੀ।
ਠੀਕ ਆ ਕਿ ਨਹੀਂ? ਤੇ ਤੁਹਾਡੇ ਘਰ ਦੀਆਂ ਦੋ ਰੋਟੀਆਂ ਖਾਈ ਜਾਊਗੀ, ਸਾਨੂੰ ਵੀ ਸਕੂਨ ਹੋਊਗਾ।
ਨਹੀਂ ਭਾਜੀ, ਕੋਈ ਗੱਲ ਨਹੀਂ ਤੇ।
ਠੀਕ ਆ ਕਿ ਨਹੀਂ?
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਵੀ ਦੁਖੀ ਤੇ ਅਸੀਂ ਵੀ ਬੜੇ ਆ।
ਹਾਂਜੀ ਹਾਂਜੀ।
ਤੇ ਮੈਂ ਤੇ ਵਾਹਿਗੁਰੂ ਦੇ ਅੱਗੇ ਇਹੋ ਅਰਦਾਸ ਕਰਨਾ ਵਾਂ ਕਿ ਚਲੋ ਹੌਲੀ ਹੌਲੀ ਕੋਈ ਚੰਗਾ ਸਮਾਂ ਲਿਆਵੇ।
ਹਾਂਜੀ ਹਾਂਜੀ।
ਤੇ ਸਾਰਾ ਕੁਝ ਹੀ ਠੀਕ ਹੋ ਜੇ।
ਚਲੋ ਭਾਜੀ, ਉਹ ਤੇ ਪਰਮਾਤਮਾ ਦੇ ਹੱਥ ਵਾ। ਚਲੋ ਭਾਜੀ, ਜੋ ਪਰਮਾਤਮਾ ਕਰੂ ਚੰਗਾ ਹੀ ਕਰੂਗਾ, ਸਮਾਂ ਚੰਗਾ ਹੀ ਲੰਘਣਾ ਚਾਹੀਦਾ। ਤੇ ਭੈਣ ਜੀ, ਫਿਰ ਕਰਦੇ ਹੋ ਗੁਰਲੀਨ ਨੂੰ ਤਿਆਰ?
ਕੋਈ ਨਹੀਂ ਭਾਜੀ, ਮੈਂ ਕਹਿੰਦੀ ਜਾ ਕੇ।
ਹਾਂਜੀ, ਕਿਉਂ ਜਾ ਕੇ। ਆਹੋ।
ਭਾਜੀ, ਮੇਰੀ ਗੱਲ ਸੁਣੋ।
ਹਾਂਜੀ।
ਕਿ ਪ੍ਰਸ਼ਾਦਾ ਬਣਦਾ ਵਾ, ਪ੍ਰਸ਼ਾਦਾ ਛਕ ਕੇ ਜਾਇਓ ਤੁਸੀਂ, ਇੰਨੀ ਕਾਹਲੀ ਨਾ ਨਾ ਕਰੋ।
ਉਹ ਭਾਜੀ, ਪ੍ਰਸ਼ਾਦੇ ਦੀ ਗੱਲ ਕੋਈ ਨਹੀਂ ਗੀ, ਦੇਣ ਵਾ ਨਿੱਕੇ ਨਿੱਕੇ ਤੇ ਝੱਟ ਹੀ ਮੁੱਕ ਜਾਂਦੇ ਆ, ਤੇ ਇਹ ਆ ਵੀ ਧੁੰਦ ਧੰਦ ਪੈ ਗਈ, ਮੁੜ ਕੇ ਐਵੇਂ ਫੇਰ ਖੱਜਲ ਖੁਆਰ ਹੋਵਾਂਗੇ ਰਾਹ 'ਚ ਕਿਤੇ।
ਉਹ ਤਾਂ ਗੱਲ ਤੁਹਾਡੀ ਠੀਕ ਆ।
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਆ, ਉਹਨਾਂ ਨੂੰ ਕਹਿੰਦੇ ਆ ਲਾਓ ਫੁਲਕੇ ਦੋ ਦਵਾ ਦਵਾ ਤੇ ਖਾ ਲਿਓ ਫੁਲਕੇ ਦੋ ਤੇ ਫਿਰ ਚੱਲ
ਉਹ ਨਹੀਂ ਭਾਜੀ, ਐਵੇਂ ਨਾ ਕਾਹਲ ਨਾ ਪਾਓ, ਬਸ ਠੀਕ ਆ, ਕੋਈ ਗੱਲ ਨਹੀਂ।
ਚਲੋ ਵੇਖ ਲਓ ਜਿੱਦਾਂ ਕਰ।
ਹਾਂਜੀ ਹਾਂਜੀ।
ਉਹ ਠੀਕ ਆ ਭਰਾਵਾ, ਜੇ ਪਿੰਦਰ ਨੇ ਤੇਰੇ ਕੋਲ ਪੈਸੇ ਲਏ ਆ ਨਾ ਤਾਂ ਅਸੀਂ ਮੋੜਾਂਗੇ। ਤੂੰ ਤੇ ਜੇਰਾ ਨਹੀਂ ਕੀਤਾ ਜੇ ਉਹਨੂੰ ਮਰੇ ਨੂੰ ਕਿੰਨੇ ਕੁ ਦਿਨ ਹੋਏ ਆ। ਉਹ ਤੂੰ ਤੇ ਕਾਹਲਾ ਹੀ ਪੈ ਗਿਆ, ਚੱਲ ਅਸੀਂ ਮੋੜ ਦਾਂਗੇ, ਉਹ ਰੱਖ ਦੇਣੇ ਤੇਰੇ ਪੈਸੇ। ਚੱਲ ਸਾਡੇ ਭਰਾ ਨੇ ਵਰਤਿਆ ਤੇ ਅਸੀਂ ਤੈਨੂੰ ਜ਼ਰੂਰ ਦੇਵਾਂਗੇ। ਉਹ ਕੋਈ ਨਹੀਂ, ਇੱਕ ਦੋ ਦਿਨ ਚ ਪਹੁੰਚਾ ਦਿੰਨੇ ਆ ਭਰਾਵਾ। ਉਹ ਠੀਕ ਆ ਭਰਾਵਾ, ਉਹ ਗੱਲ ਤੇ 5000 ਰੁਪਈਏ ਦੀ ਆ ਨਾ, ਤੂੰ ਤੇ ਐਂ ਡਿਆ ਜਿੱਦਾਂ ਉਹਨੇ ਰੁਪਈਆ ਲੱਖ ਲੈ ਕੇ ਤੇ ਵਰਤਿਆ ਹੁੰਦਾ ਵਾ। ਉਹ ਚੱਲ ਦੇ ਦਾਂਗੇ, ਦੇ ਦਾਂਗੇ, ਕਾਹਲਾ ਨਾ ਪੈ, ਪਹੁੰਚਾ ਦਿੰਨੇ ਆ, ਕੋਈ ਨਹੀਂ। ਉਹ ਕੋਈ ਨਹੀਂ, ਸਵੇਰੇ ਪਹੁੰਚਾ ਦਾਂਗੇ, ਸਵੇਰੇ ਪਹੁੰਚਾ।
ਕਿਹਦੇ ਨਾਲ ਡਿਆ ਸੀ ਪੁੱਤ ਗੱਲ ਕਰਨ? ਕਿਹੜੇ ਪੈਸਿਆਂ ਦੀ ਗੱਲ ਵਾ?
ਉਹ ਮੰਮੀ, ਪੈਸਿਆਂ ਦੀ ਕਿਹੜੀ ਗੱਲ ਹੈ, ਉਹ ਪਿੰਦਰ ਨੇ ਕਿਤੇ ਪੈਸੇ ਲਏ ਸੀ ਮੁੰਡੇ ਕੋਲ।
ਹਾਂ। ਅੱਛਾ।
ਤੇ ਉਹ ਫੋਨ ਕਰਨ ਡਿਆ ਵੀ ਮੇਰੇ ਪੈਸੇ ਮੋੜ ਦੋ। ਹੁਣ ਪਤਾ ਨਹੀਂ ਲਏ ਜਾਂ ਨਹੀਂ ਲਏ, ਕੀ ਹਿਸਾਬ ਕਿਤਾਬ ਆ, ਤੇ ਦੇਣੇ ਤੇ ਪੈਣੇ ਹੀ ਆ।
ਲੈ ਦੱਸ।
ਮੈਂ ਕਿਹਾ ਕੋਈ ਨਹੀਂ, ਰੁਪਈਆ 5000 ਹੀ ਆ ਤੇ ਤੈਨੂੰ ਦੇ ਦਾਂਗੇ।
ਤੂੰ ਨਾ ਚੁੱਪ ਕਰਕੇ 5000 ਲੈ ਕੇ ਤੇ ਦੇ ਕੇ ਆ ਉਹਦਾ। ਅਸੀਂ ਗੱਲ ਨਹੀਂ ਸੁਣਨੀ ਕਿਸੇ ਦੀ।
ਨਹੀਂ ਕੋਈ ਨਹੀਂ, ਮੈਂ ਆਖਿਆ ਵੀ ਸਵੇਰੇ ਆ ਜੀ, ਕੋਈ ਨਹੀਂ, ਤੈਨੂੰ 5000 ਰੁਪਈਆ ਦੇ ਦੂੰ।
ਆਹ ਕੋਈ ਨੀ, ਜੇ ਝੂਠੇ ਮੰਗਦਾ ਹੋਊ ਤਾਂ ਫਿਰ ਰੱਬ ਵੇਖੂਗਾ ਉਹਨੂੰ।
ਉਹਨੇ ਮੰਮੀ ਦੇਣੇ ਤੇ ਪੈਣੇ ਹੀ ਆ ਹੁਣ, ਜਿਹੜਾ ਵੀ ਆਂਦਾ ਵਾ, ਨਹੀਂ ਤੇ ਗੱਲਾਂ ਕਰਨੀਆਂ ਵੀ ਉਹਨੇ 5000 ਰੁਪਈਆ ਲਿਆ ਸੀ ਹੁਣ ਦਿੰਦੇ ਨਹੀਂ ਆ।
ਹਾਂ। ਚੱਲ ਕੋਈ ਨੀ ਪੁੱਤ, ਦੇ ਐਵੇਂ ਜਾ ਕੇ ਤੂੰ, ਕੋਈ ਗੱਲ ਨੀ ਗੀ। ਹੈਂ।
ਮੰਮੀ, ਤੁਸੀਂ ਮੈਨੂੰ ਪੈਸੇ ਦਿਓ, ਹੋਰ ਵੀ ਦੇਣ ਵਾਲੇ ਆ ਵਾਹਵਾ ਜਾਣਿਆਂ ਦੇ, ਦੁਕਾਨ ਦਕੂਨ ਤੇ ਦੇਣ ਵਾਲੇ, ਤੇ ਮੈਂ ਸਾਰਿਆਂ ਦਾ ਨਿਬੇੜਦਾ ਕੰਮ ਇੱਕੋ ਵਾਰੀ ਦੇ ਕੇ।
ਚੱਲ ਕੋਈ ਨੀ ਪੁੱਤ, ਪੈਸੇ ਮੈਂ ਤੈਨੂੰ ਦੇ ਦਿੰਨੀ ਆ, ਪਰ ਨਾ ਵੇਖ ਕੇ ਮੈਨੂੰ ਵਧੀਆ ਲੱਗਾ ਵਾ ਕਿ ਤੂੰ ਵੀ ਹੁਣ ਆਪਣੀ ਜ਼ਿੰਮੇਵਾਰੀਆਂ ਸਮਝਣ ਡਿਆ ਪਿਆ ਵਾ।
ਉਹ ਮੰਮੀ, ਮੈਂ ਵੀ ਹੁਣ ਕਹਿਣਾ ਵੀ ਜ਼ਿੰਦਗੀ 'ਚ ਕੁਝ ਕਰਾਂ, ਤੁਸੀਂ ਰੋਜ਼ ਕਹਿੰਦੇ ਰਹਿੰਦੇ ਕਰਦਾ ਨਹੀਂ ਕਰਦਾ ਨਹੀਂ। ਹੁਣ ਤੇ ਮੈਨੂੰ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਪੈਣੀਆਂ ਵਾ। ਜੇ ਮੈਂ ਨਾ ਸਮਝੂਗਾ ਨਾ ਤੇ ਅਮਨ ਦੇ ਡੈਡੀ ਨੇ ਵੀ ਮੇਰਾ ਨਾ ਅਮਨ ਨਾਲ ਵਿਆਹ ਨਹੀਂ ਕਰਨਾ, ਉਹਨੇ ਕਹਿਣਾ ਇਹ ਕੰਮ ਤੇ ਕੁਝ ਕਰਦਾ ਨਹੀਂ। ਜੇ ਮੈਂ ਕੰਮ ਕਰੂੰਗਾ ਤੇ ਫੇਰ ਹੀ ਵਿਆਹ ਹੋਊਗਾ।
ਗੱਲ ਤੇ ਪੁੱਤ ਸੱਚੀ ਆ, ਹੈਂ, ਉਹ ਵੀ ਸੱਚੇ ਆ, ਜਿਨ੍ਹਾਂ ਨੇ ਧੀ ਦੇਣੀ ਹੁੰਦੀ ਉਹ ਸਭ ਕੁਝ ਵੇਖਦੇ ਆ। ਚੱਲ ਵਧੀਆ ਵਾ ਪੁੱਤ, ਜਿੰਨੀ ਛੇਤੀ ਆਪਣੇ ਕੰਮ ਕਾਰ ਤੇ ਲੱਗੇਗਾ ਚੰਗਾ ਰਹਿ ਜਾਏਗਾ।
ਉਹ ਇਹ ਤੇ ਗੱਲ ਹੈਗੀ ਆ।
ਤੇ ਨਾਲੇ ਨਾ ਆ ਲੋਕਾਂ ਲਾਕਾਂ ਵਿੱਚ ਘੱਟ ਹੀ ਖਲੋਇਆ ਕਰ, ਬਾਹਰ ਨਾ ਜਾਇਆ ਕਰ। ਪਿੰਦਰ ਨੂੰ ਏਦਾਂ ਨਜ਼ਰ ਲੱਗੀ ਸੀਗੀ, ਉਹਨੂੰ ਮੈਂ ਬੜਾ ਮਨਾ ਕਰਦੀ ਹੁੰਦੀ ਸੀ ਕਿ ਬਾਹਰ ਨਾ ਜਾ ਨਾ ਜਾ, ਪਰ ਉਹ ਮੰਨਦਾ ਨਹੀਂ ਹੁੰਦਾ। ਨਾ ਮੰਮੀ ਤੂੰ ਤੇ ਐਵੇਂ ਕਰਦੀ ਰਹਿੰਦੀ ਆ। ਵੇਖ ਲੈ ਗੱਲਾਂ ਸੱਚੀਆਂ ਹੁੰਦੀਆਂ ਹੀ ਓ। ਤੇ ਤੂੰ ਨਾ ਮੇਰਾ ਪੁੱਤ ਘੱਟ ਹੀ ਵਾਹ ਰੱਖੀ ਲੋਕਾਂ ਦੇ ਨਾਲ, ਆਪਣੇ ਕੰਮ ਨਾਲ ਮਤਲਬ ਰੱਖ ਹੁਣ, ਠੀਕ ਆ?
ਕੋਈ ਨਹੀਂ ਮੰਮੀ ਜੀ, ਓਦਾਂ ਹੀ ਕਰਾਂਗੇ।
ਸਿਆਣਾ ਬਣ ਹੁਣ, ਤੇ ਹੁਣ ਤੇਰਾ ਵਿਆਹ ਕਰੀਏ ਛੇਤੀ ਛੇਤੀ ਫਿਰ, ਠੀਕ ਵਾ?
ਕੋਈ ਨਹੀਂ ਕੋਈ ਨਹੀਂ।
ਆਹੋ, ਤੇ ਮੇਰੀ ਗੱਲ ਸੁਣ, ਮੈਂ ਲਵ ਨੂੰ ਰੋਟੀ ਪਾ ਕੇ ਦੇ ਕੇ ਆਈ ਆ, ਤੇ ਤੂੰ ਵੀ ਆ ਜਾ ਤੇ ਤੂੰ ਵੀ ਆਣ ਕੇ ਰੋਟੀ ਖਾ ਲਾ।
ਉਹ ਮੰਮੀ ਖਾ ਲਾਂ ਦੋਨੋਂ, ਮੈਂ ਬਾਅਦ ਚ ਖਾ ਲੂੰਗਾ।
ਲੈ ਕਿੱਦਾਂ ਦੀਆਂ ਗੱਲਾਂ ਕਰਦਾ, ਬਾਅਦ ਚ ਕਦੋਂ ਖਾ ਲੇਗਾ? ਹੁਣ ਮੈਂ ਗਰਮ ਗਰਮ ਲਾਈ ਆ। ਚੱਲ ਆ ਉੱਠ ਤਾਂ ਉੱਠ, ਇੱਕ ਤੇ ਤੇਰਾ ਟਾਈਮ ਨੀ ਲੱਗਦਾ ਸਾਰਾ ਦਿਨ ਰੋਟੀ ਖਾਣ ਦਾ, ਆ ਜਾ।
ਗੁਰਲੀਨ ਪੁੱਤ, ਸਹੁਰਾ ਤੇਰਾ ਤੈਨੂੰ ਲੈਣ ਆਇਆ ਵਾ ਤੇ ਜਿਹੜੇ ਤੇਰੇ ਕੱਪੜੇ ਸੀਤੇ ਹੈਗੇ ਆ ਨਾ, ਸਾਰੇ ਹੀ ਲੈ ਜਾ ਹੁਣ।
ਮੰਮੀ, ਮੈਂ ਨਹੀਂ ਜੀ ਕੱਪੜੇ ਖੜਨੇ ਹੈਗੇ, ਨਾ ਮੈਂ ਉਧਰੋਂ ਲਿਆਈ ਹਾਂ ਤੇ ਨਾ ਮੈਂ ਇੱਧਰੋਂ ਖੜਨੇ ਆ। ਤੁਸੀਂ ਏਦਾਂ ਵਾ ਸਗੋਂ ਬਹਾਨੇ ਨਾਲ ਮੇਰੇ ਕੱਪੜੇ ਦੇਣ ਦੇ ਆ ਜਿਓ।
ਚੱਲ ਪੁੱਤ, ਮੈਂ ਤਾਂ ਆਊਂਗੀ ਕੋਈ ਟਾਈਮ ਪਾ ਕੇ, ਛੇਤੀ ਨਾਲ ਨਹੀਂ ਆਉਣਾ। ਤੇਰੀ ਸੱਸ ਉਦਾਂ ਦੀ ਹੈ, ਐਵੇਂ ਪੁੱਤ ਤੈਨੂੰ ਗੱਲਾਂ ਲਾ ਲਾ ਕੇ ਕਰੇਗੀ। ਚੱਲ ਫਿਰ ਤੇਰੀ ਮਰਜ਼ੀ ਆ, ਉਦਾਂ ਤੈਨੂੰ ਪਿਆਰ ਦੇ ਦਿੰਦੀ ਆ ਤੇ ਆਪਣੇ ਸਾਂਭ ਕੇ ਰੱਖੀ ਦੇ ਤੇ ਠੰਡ ਠੁੰਡ ਤੋਂ ਬਚੀਦਾ ਹੁੰਦਾ ਵਾ।
ਮੰਮੀ, ਮੈਂ ਨੀ ਪਿਆਰ ਲੈਣਾ ਹੈਗਾ, ਇੰਨਾ ਹੀ ਬੜਾ ਵਾ ਜਿਹੜਾ ਤੁਸੀਂ ਮੇਰਾ ਸਾਥ ਦਿੱਤਾ ਦੁੱਖ ਵੇਲੇ। ਐਵੇਂ ਆਂਦੇ ਆ ਮਾਪੇ ਮਾਪੇ ਹੁੰਦੇ ਆ।
ਪੁੱਤ, ਸਾਡਾ ਫਰਜ਼ ਬਣਦਾ ਵਾ, ਅਸੀਂ ਕੋਈ ਅਹਿਸਾਨ ਨਹੀਂ ਕੀਤਾ ਤੈਨੂੰ, ਅਸੀਂ ਮਾਂ ਪਿਓ ਆ ਤੇਰੇ।
ਮੰਮੀ, ਉਹਨਾਂ ਮਾੜੇ ਟਾਈਮ ਤੇ ਮੈਨੂੰ ਘਰੋਂ ਕੱਢਤਾ ਸੀ ਤੇ ਜੇ ਤੁਸੀਂ ਵੀ ਨਾ ਇੱਥੇ ਲਿਆਉਂਦੇ ਤੇ ਮੈਂ ਸੋਚਣੀ ਮੈਂ ਕਿੱਥੇ ਜਾਣਾ ਸੀ।
ਐ ਸ਼ਦੈਣ ਨਾ ਹੋਏ, ਏਦਾਂ ਦੀ ਗੱਲ ਨਾ ਮੁੜ ਕੇ ਨਾ ਮੇਰੀ ਧੀ ਸੋਚੀ, ਮੇਰੇ ਕੋਲ ਨਾ ਆਹ ਗੱਲਾਂ ਤੇਰੀਆਂ ਸੁਣੀਆਂ ਨਹੀਂ ਹੁਣ ਜਾਂਦੀਆਂ। ਤੂੰ ਜਾ ਰੱਬ ਦਾ ਨਾਂ ਲੈ ਕੇ ਮੇਰੀ ਧੀ ਹੈ, ਵੱਡੀ ਵੱਡੀ ਉਮਰ ਹੋਵੇ ਤੇ ਵੀਰ ਤੇਰੇ ਦਾ ਫੋਨ ਆਊਗਾ ਨਾ ਤੇ ਮੈਂ ਉਹਨੂੰ ਦੱਸ ਦਾਂਗੀ, ਮੈਂ ਉਹਨੂੰ ਪੱਕੀ ਕਰਾਂਗੀ, ਪੁੱਤ ਆਪਣੀ ਭੈਣ ਨੂੰ ਇੱਕ ਟਾਈਮ ਫੋਨ ਲਾ ਲਿਆ ਕਰੀ, ਚੰਗਾ।
ਕੋਈ ਗੱਲ ਨੀ ਮੰਮੀ, ਬਾਕੀ ਇਹ ਆ ਕਿ ਤੁਸੀਂ ਨਾ ਮੇਰੀ ਟੈਨਸ਼ਨ ਨਾ ਲਿਓ।
ਲੈ ਪੁੱਤ, ਟੈਨਸ਼ਨ ਕਿਉਂ ਨਹੀਂ ਲੈਣੀ, ਮਾਂ ਪਿਓ ਆ। ਜੇ ਤੇਰੇ ਫੋਨ 'ਚ ਕਿਸੇ ਵੇਲੇ ਪੈਸਾ ਹੋਵੇ ਤਾਂ ਵੀ, ਜੇ ਨਾ ਹੋਵੇ ਕੋਈ ਨਹੀਂ, ਮਾੜਾ ਮੋਟਾ ਮੈਨੂੰ ਮੈਸੇਜ ਕਰਦੀ, ਮੈਂ ਤੇਰੇ ਫੋਨ 'ਚ ਪੈਸੇ ਡੈਡੀ ਕੋਲ ਪਵਾ ਦਿਆ ਕਰਾਂਗੀ।
ਉਹ ਮੰਮੀ, ਮੈਂ ਤੁਹਾਨੂੰ ਕਹਿਣ ਡਈ ਆ ਨਾ, ਤੁਸੀਂ ਕਿਸੇ ਗੱਲ ਦੀ ਨਹੀਂ ਫਿਕਰ ਕਰਨੀ, ਵਾਹਿਗੁਰੂ ਜੋ ਵੀ ਕਰੇਗਾ ਨਾ ਠੀਕ ਕਰੇਗਾ। ਤੇ ਨਾਲੇ ਮੈਨੂੰ ਪਤਾ ਵਾ ਉਹਨਾਂ ਦਾ ਸੁਭਾਅ ਬਦਲ ਜਾਣਾ ਵਾ, ਮੰਮੀ ਨੇ ਨਹੀਂ ਏਦਾਂ ਦੇ ਰਹਿਣਾ।
ਚੱਲ ਕਿਤੇ ਮਹਾਰਾਜ ਆ ਸੱਚੇ ਪਾਤਸ਼ਾਹ, ਮੈਂ ਤਾਂ ਨਹੀਂ ਆ ਮਹਾਰਾਜ ਉਹਨਾਂ ਨੂੰ ਵੀ ਮੱਤ ਦੇ ਤੇ ਮੇਰੀ ਧੀ ਦਾ ਘਰ ਵਸਦਾ ਹੀ ਰਹਿ ਜੇ। ਚੱਲ ਆ ਪੁੱਤ ਫਿਰ, ਡੈਡੀ ਤੇਰੇ ਉਡੀਕਣ ਡਏ ਆ, ਕਹਿਣ ਡਏ ਆ ਠੰਡ ਜੀ ਹੋ ਜਾਣੀ ਆ ਤੇ ਮੋਟਰਸਾਈਕਲ ਤੇ ਜਾਪਦੇ ਆਏ ਆ ਤੇ ਸਹਿਜੇ ਸਹਿਜੇ ਜਾਇਓ ਹੈਂ।
ਠੀਕ ਹੈ ਮੰਮੀ।
ਚਲਾ ਪੁੱਤ, ਹਨੇਰਾ ਹੋ ਜਾਣਾ ਵਾ।
ਚਲੋ ਠੀਕ ਹੈ ਡੈਡੀ।
ਚੱਲ ਕੋਈ ਨਹੀਂ ਪੁੱਤ, ਕਿਸੇ ਗੱਲ ਦੀ ਨਾ ਫਿਕਰ ਨਹੀਂ ਰੱਖਣਾ ਕਿਸੇ ਗੱਲ ਦਾ ਵੀ ਇਹ ਵੀ ਤੇਰੇ ਨਾਲ ਆ ਸਾਰੇ। ਤੇ ਅਸੀਂ ਪੁੱਤ ਤੇਰਾ ਭਰਾ ਵੀ ਬਾਹਰ ਬੈਠਾ, ਉਹ ਵੀ ਤੇਰਾ ਬੜਾ ਫਿਕਰ ਕਰਦਾ ਵਾ ਤੇ ਤੇਰਾ ਮਾਂ ਪਿਓ ਵੀ ਤੇਰੇ ਨਾਲ ਆ।
ਡੈਡੀ ਜੀ, ਤੁਹਾਡੇ ਆਸਰੇ ਤੇ ਮੈਂ ਜਿੰਨੀ ਆ।
ਚੱਲ ਪੁੱਤ, ਆਸਰਾ ਤੇ ਪਰਮਾਤਮਾ ਦਾ ਸਾਰਿਆਂ ਨੂੰ, ਕੋਈ ਗੱਲ ਨਹੀਂ। ਤੇ ਇਹ ਆ ਵੀ ਜਿਹੜੀ ਗੱਲ ਇਹ ਕਹਿਣ ਇਹਨਾਂ ਦੀ ਮੋੜਨੀ ਨਹੀਂ, ਜਿੱਦਾਂ ਇਹ ਕਹਿਣ ਉਦਾਂ ਹੀ ਮੰਨਣੀ ਇਹਨਾਂ ਦੀ।
ਠੀਕ ਹੈ ਡੈਡੀ ਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਤੇ ਤੂੰ ਆਪਣਾ ਟਾਈਮ ਕੱਟ ਤੇ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਰੱਬ ਨੂੰ ਯਾਦ ਕਰਿਆ ਕਰ, ਸਾਰਾ ਕੁਝ ਠੀਕ ਹੋ ਜਾਣਾ।
ਠੀਕ ਡੈਡੀ, ਚਲੋ ਠੀਕ ਹੈ ਮੰਮੀ।
ਚੰਗਾ ਪੁੱਤ।
ਚੱਲੀਏ ਪੁੱਤ ਫਿਰ।
ਹਾਂਜੀ ਡੈਡੀ।
ਚੰਗਾ ਭਾਜੀ।
ਚੰਗਾ ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ।
ਹਾਂ, ਠੀਕ ਹੈ ਜੀ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਬਹਿ ਜਾ ਇੱਕ ਮਿੰਟ। ਮੈਂ ਕਿਹਾ ਚੱਲ ਫਿਰ ਵੀ ਵਧੀਆ ਰਹੇ ਕਿਤੇ ਇਹਨਾਂ ਦੇ ਮਨ ਮਿਹਰ ਪੈ ਗਈ ਆ। ਹੈਂ,
ਸ਼ੁਕਰ ਪਰਮਾਤਮਾ ਦੇ ਘਰ ਆਂਦੇ ਆ, ਹੱਥ ਜੋੜੀਏ ਨਾ ਪਰਮਾਤਮਾ ਸੁਣ ਹੀ ਲੈਂਦਾ ਵਾ।
ਮੈਂ ਤੇ ਇਹ ਸੋਚਣਾ ਹੁੰਦਾ ਹਾਂ ਕਿ ਜੇ ਉਹਨਾਂ ਨੇ ਵੀ ਨਾ ਕੋਈ ਸਾਡੀ ਮਦਦ ਕੀਤੀ ਤੇ ਬੱਚੇ ਦਾ ਕੀ ਕਰਾਂਗੇ, ਜੇ ਉਹਨਾਂ ਨੇ ਇਹਨੂੰ ਨਾ ਖੜਿਆ ਤੇ ਇਹਦਾ ਵਿਆਹ ਕਿੱਥੇ ਕਰਾਂਗੇ, ਕੀ ਕਰਾਂਗੇ? ਕੀ ਪਤਾ ਕੋਈ ਮਨ 'ਚ ਗੱਲ ਹੋਵੇ ਇਹਨਾਂ ਦੇ ਤੇ ਕਿਸੇ ਬੰਨੇ ਲੱਗ ਹੀ ਜਾਣ।
ਮੈਂ ਤੇ ਇਹੋ ਹੱਥ ਜੋੜਨੀ ਆ ਕਿ ਮਹਾਰਾਜ ਮੇਰੀ ਧੀ ਉਸੇ ਘਰ 'ਚ ਵਸਦੀ ਰਹੇ, ਦੂਜੇ ਥਾਂ ਤੇ ਕਿਤੇ ਕਰਨਾ ਸੌਖਾ ਵਾ?
ਚਲੋ ਕੀ ਪਤਾ ਪਰਮਾਤਮਾ ਸਾਰੇ ਕੰਮ ਸਿੱਧੇ ਹੀ ਕਰ ਦੇ, ਠੀਕ ਹੈ ਨਾ? ਤੇ ਹੁਣ ਐਵੇਂ ਬਾਰ-ਬਾਰ ਫੋਨ ਨਾ ਲਾਉਂਦੀ ਰਹੀਂ ਤੇ ਨਾਲੇ ਇੰਨਾ ਫਿਕਰ ਨਾ ਕਰਿਆ ਕਰ, ਕੁੜੀ ਆਪੇ ਫੋਨ ਲਾਊਗੀ ਰਾਜੂ ਬਾਜੀ।
ਮੈਂ ਉਹਨੂੰ ਪੱਕੀ ਕਰਤੀ, ਮੈਂ ਧੀਏ ਮੁੜ ਕੇ ਸਾਰੇ ਕਹਿ ਦਿੰਦੇ ਮਾਵਾਂ ਦਾ ਕਸੂਰ ਆ, ਮਾਵਾਂ ਪੁੱਟਦੀਆਂ ਧੀਆਂ ਨੂੰ। ਮੈਂ ਥੋੜਾ ਘੱਟ ਹੀ ਫੋਨ ਲਾਉਣਾ, ਜੇ ਕਿਤੇ ਲੋੜ ਪਈ ਤੇ ਤੇਰਾ ਪਿਓ ਲਾ ਲਿਆ ਕਰੇਗਾ।
ਬਸ ਠੀਕ ਆ।
ਜਾਂ ਮੁੰਡੇ ਨੂੰ ਬਾਹਰੋਂ ਕਹਾਂਗੇ ਪੁੱਤ ਤੂੰ ਲਾ ਲਿਆ ਕਰ, ਰਾਜੀ ਬਾਜੀ ਦਾ ਪਤਾ ਲੈਣਾ।
ਆਹੋ। ਤੇ ਹੋਰ।
ਤੇ ਸ਼ਦੈਣ ਨੂੰ ਮੈਂ ਕਿਹਾ ਵੀ ਕੱਪੜੇ ਲੈ ਜਾ, ਤੇ ਨਹੀਂ ਖੜੇ।
ਚੱਲ ਕੋਈ ਗੱਲ ਨਹੀਂ, ਕਿਤੇ ਆਉਂਦੇ ਜਾਂਦੇ ਫੜਾਵਾਂਗੇ।
ਓਦਾਂ ਮੈਂ ਚੁੱਪ ਕਰਕੇ ਤੇ ਅੰਦਰ ਆ ਕੇ ਪੈਸੇ ਦੇ ਦਿੱਤੇ ਸੀ। ਮੈਂ ਕਿਹਾ ਚੱਲ ਫਿਰ ਵੀ ਤੇਰੇ ਕੋਲ ਚੰਗੇ ਨੇ।
ਚੱਲ ਵਧੀਆ ਕੀਤਾ ਈ, ਕਰ ਤੂੰ ਆਪਣਾ ਕੰਮ ਕਰ, ਹੈਂ। ਤੇ ਮੈਂ ਨਾ ਉਹ ਮੱਝਾਂ ਵਾਸਤੇ ਨਾ ਫੀਡ ਲਿਆਵਾਂ।
ਚਲੋ ਠੀਕ। ਲੈ ਆਓ, ਲੈ ਆਓ।
ਮੈਂ ਚੱਲਿਆ ਈ ਓ।
ਚੱਲ ਵੀ ਸਾਰਾ ਕੰਮ ਤੇ ਹੋ ਗਿਆ ਵਾ, ਹੁਣ ਇਦਾਂ ਕਰਨੀ ਆ, ਥੋੜੀ ਦੇਰ ਪੜ੍ਹ ਨਾ ਲਵਾਂ। ਇਹ ਨਾ ਹੋਏ ਕੰਮ ਕਰਦੀ ਕਰਦੀ ਨਾ ਪੇਪਰਾਂ 'ਚ ਹੀ ਫੇਲ ਹੋ ਜਾ। ਮਾਸਾ ਨੀ ਮੈਂ ਸਵੇਰ ਦੀ ਪੜ੍ਹੀ, ਪਰ ਕੀ ਕਰਾਂ, ਮੇਰਾ ਪੜ੍ਹਨ ਨੂੰ ਨਹੀਂ ਜੀ ਕਰਨ ਡਿਆ। ਮੇਰਾ ਫੋਨ ਪਤਾ ਨਹੀਂ ਕਿੱਥੇ। ਚੱਲ ਇਦਾਂ ਕਰਨੀ ਆ, ਪਵਨ ਨੂੰ ਲਾਉਣੀ ਆ ਨਾ ਭਲਾ ਫੋਨ। ਤੂੰ ਤੇ ਭੈਣਾ ਕਦੀ ਆਈ ਨਹੀਂ ਸਾਡੇ ਘਰ, ਚੱਲ ਆ ਜਿਆ ਕਰ। ਜਿੱਦਣ ਦੀ ਮੈਂ ਨਹੀਂ ਗਈ ਕਾਲਜ, ਉਹ ਵੀ ਨਹੀਂ ਮੈਨੂੰ ਮਿਲਣ ਆਈ। ਮੇਰਾ ਹੁਣ ਫੋਨ ਹੀ ਨਹੀਂ ਲੱਭਣਾ।